ਰਾਧੇ ਰਾਧੇ, ਨਮਸਕਾਰ, ਸਤਿ ਸ਼੍ਰੀ ਅਕਾਲ ਜੀ। ਮੈਂ Harinder Kaur Pooja, ਪ੍ਰਭਾਕਰ ਸੈਲੂਨ ਬਡਰੁੱਖਾਂ, ਜ਼ਿਲ੍ਹਾ ਸੰਗਰੂਰ ਤੋਂ ਆਪ ਜੀ ਦਾ ਮੇਰੇ ਚੈਨਲ ਤੇ ਨਿੱਘਾ ਸਵਾਗਤ ਕਰਦੀ ਹਾਂ। ਹਾਂਜੀ, ਅੱਜ ਮੈਂ ਤੁਹਾਨੂੰ ਸਿਖਾਉਂਗੀ ਵੀ ਆਪਾਂ ਲਾਈਟ ਹੇਅਰ ਦੇ ਵਿੱਚ ਕਿੱਦਾਂ ਸਟਾਈਲਿੰਗ ਕਰ ਸਕਦੇ ਹਾਂ। ਆਪਣਾ ਚੱਲ ਰਿਹਾ ਬ੍ਰੇਡਸ ਦਾ। ਪਿਛਲੀ ਵੀਡੀਓਜ਼ ਦੇ ਵਿੱਚ ਵੀ ਮੈਂ ਤੁਹਾਨੂੰ ਬ੍ਰੇਡਸ ਔਰ ਜੂੜੇ ਵਗੈਰਾ ਬਣਾਉਣੇ ਸਿਖਾਏ ਸੀ। ਅੱਜ ਦੀ ਆਪਣਾ ਜਿਹੜਾ ਟਿਊਟੋਰੀਅਲ ਹੋਊਗਾ, ਉਹਦੇ ਵਿੱਚ ਵੀ ਮੈਂ ਤੁਹਾਨੂੰ ਬ੍ਰੇਡ ਸਿਖਾਉਂਗੀ। ਆਪਾਂ ਉਸੇ ਬ੍ਰੇਡ ਦਾ ਇੱਕ ਜੂੜਾ ਬਣਾਵਾਂਗੇ ਔਰ ਤੁਹਾਨੂੰ ਦੱਸਾਂਗੇ ਵੀ ਲਾਈਟ ਹੇਅਰਸ ਦੇ ਵਿੱਚ ਆਪਾਂ ਬਾਉਂਸ ਕਿਵੇਂ ਕ੍ਰੀਏਟ ਕਰਨਾ ਹੈ। ਜਿਹੜਾ ਬਾਉਂਸ ਕ੍ਰੀਏਟ ਕਰਨਾ ਹੈ, ਉਹ ਆਪਾਂ ਕ੍ਰਿੰਪਰ ਦੇ ਨਾਲ ਕਰਨਾ ਹੈ। ਆਜੋ ਮੈਂ ਤੁਹਾਨੂੰ ਸਿਖਾਉਂਗੀ ਅੱਜ ਕ੍ਰਿੰਪਿੰਗ ਔਰ ਹੇਅਰ ਸਟਾਈਲਿੰਗ। ਹਾਂਜੀ, ਦੇਖੋ, ਸਭ ਤੋਂ ਪਹਿਲਾਂ ਆਪਾਂ ਪ੍ਰੈਪਰੇਸ਼ਨ ਕਰਨੀ ਹੁੰਦੀ ਹੈ। ਕੋਈ ਵੀ ਆਪਾਂ ਸਟਾਈਲਿੰਗ ਕਰਨੀ ਹੈ, ਆਇਰਨਿੰਗ ਕਰਨੀ ਹੈ, ਕੁਝ ਵੀ ਆਪਾਂ ਨੇ ਵਾਲਾਂ ਦੇ ਉੱਪਰ ਅਗਰ ਵਰਕ ਕਰਨਾ ਹੈਗਾ, ਤਾਂ ਸਭ ਤੋਂ ਪਹਿਲਾਂ ਵਾਲ ਸਾਫ਼ ਹੋਣਾ ਚਾਹੀਦਾ ਹੈ। ਆਪਾਂ ਨੇ ਸਭ ਤੋਂ ਪਹਿਲਾਂ ਵਾਲਾਂ ਨੂੰ ਸ਼ੈਂਪੂ ਕਰ ਲਿਆ। ਸ਼ੈਂਪੂ ਕਰਨ ਤੋਂ ਬਾਅਦ ਲਾਈਟ ਜਿਹੇ ਵੇਵਸ ਸੀਗੇ ਵਾਲਾਂ ਦੇ ਵਿੱਚ, ਉਹਨਾਂ ਨੂੰ ਕੱਢਣ ਦੇ ਲਈ ਆਪਾਂ ਨੇ ਲਾਈਟ ਜਿਹੀ ਆਇਰਨਿੰਗ ਕੀਤੀ ਹੈ। ਮੋਟੇ-ਮੋਟੇ ਸਟੈਪ ਲੈ ਕੇ ਆਪਾਂ ਹਲਕੀ ਹਲਕੀ ਆਇਰਨ ਕਰ ਲਈ ਤਾਂ ਕਿ ਆਪਣੇ ਵਾਲਾਂ ਦੀ ਇੱਕ ਫਲੈਟ ਲੁੱਕ ਆ ਜਾਵੇ ਔਰ ਜਿਹੜੀ ਵੀ ਆਪਾਂ ਸਟਾਈਲਿੰਗ ਕਰੀਏ ਉਹ ਉੱਭਰ ਕੇ ਆਵੇ, ਨਜ਼ਰ ਆਵੇ ਵਾਲਾਂ ਦੇ ਵਿੱਚ। ਤੇ ਹੁਣ ਇਹਨਾਂ ਦੇ ਦੇਖੋ, ਇਹ ਪਤਲੇ ਵਾਲ ਹੈ ਬੇਟਾ, ਥੋੜਾ ਨੇੜੇ ਕਰ ਲਓ। ਇਹ ਪਤਲਾ ਵਾਲ ਹੈ। ਇਹ ਪਤਲੇ ਵਾਲ ਦੇ ਵਿੱਚ ਜਦੋਂ ਸਟਾਈਲਿੰਗ ਕਰਾਂਗੇ ਤਾਂ ਉਹ ਐਦਾਂ ਸਹੀ ਨਹੀਂ ਆਣੀ ਹੈਗੀ, ਬਹੁਤ ਥਿਨ ਲੱਗੂਗੀ। ਇਹਦੇ ਵਿੱਚ ਆਪਾਂ ਕਰਾਂਗੇ ਬਾਉਂਸ ਕ੍ਰੀਏਟ। ਬਾਉਂਸ ਕ੍ਰੀਏਟ ਆਪਾਂ ਕਾਹਦੇ ਨਾਲ ਕਰਦੇ ਹਾਂ? ਕ੍ਰਿੰਪਰ ਦੇ ਨਾਲ। ਐਦਾਂ ਦਾ ਹੁੰਦਾ ਕ੍ਰਿੰਪਰ। ਕ੍ਰਿੰਪਰ ਤੁਸੀਂ ਕਿਸੇ ਵੀ ਕੰਪਨੀ ਦਾ ਲੈ ਲਓ, ਕਿਸੇ ਵੀ ਬ੍ਰਾਂਡ ਦਾ, ਤੁਹਾਨੂੰ ਜਿਹੜਾ ਵੀ ਠੀਕ ਲੱਗਦਾ ਹੈਗਾ। ਐਦਾਂ ਇਹਦੇ ਅੰਦਰ ਵੇਵਸ ਬਣੇ ਹੁੰਦੇ ਨੇਗੇ। ਇਹਦੇ ਅੰਦਰ ਵੀ ਹੀਟ ਹੁੰਦੀ ਹੈਗੀ, ਟੈਂਪਰੇਚਰ ਹੁੰਦਾ ਹੈਗਾ। ਜਿੱਦਾਂ ਆਪਾਂ ਆਇਰਨ ਦਾ ਟੈਂਪਰੇਚਰ ਸੈੱਟ ਕਰਦੇ ਹਾਂ, ਉਦਾਂ ਹੀ ਆਪਾਂ ਕ੍ਰਿੰਪਰ ਦਾ ਟੈਂਪਰੇਚਰ ਸੈੱਟ ਕਰਨਾ ਹੁੰਦਾ। ਜੇਕਰ ਵਾਲ ਤੁਹਾਨੂੰ ਲੱਗਦਾ ਵੀ ਕਾਫੀ ਅਨਹੈਲਦੀ ਵਾਲ ਹੈ, ਬ੍ਰੇਕ ਹੋਏ ਹੋਏ ਹੈ ਤੇ ਬਹੁਤ ਹੀ ਜ਼ਿਆਦਾ ਵੀਕ ਵਾਲ ਹੈ, ਤਾਂ ਤੁਸੀਂ ਜਿਹੜਾ ਟੈਂਪਰੇਚਰ ਹੈ ਇੱਕ ਸੌ ਚਾਲੀ ਡਿਗਰੀ ਔਰ ਇੱਕ ਸੌ ਸੱਠ ਡਿਗਰੀ ਰੱਖ ਸਕਦੇ ਹੋ, ਇੱਕ ਸੌ ਚਾਲੀ ਇੱਕ ਸੌ ਸੱਠ ਦੇ ਵਿੱਚ ਰੱਖ ਸਕਦੇ ਹੋ। ਜਿਹੜਾ ਇਹ ਵਾਲਾ ਵਾਲ ਹੈ, ਪਤਲਾ ਵਾਲ ਜ਼ਰੂਰ ਹੈ ਪਰ ਹੈਲਦੀ ਹੇਅਰ ਹੈਗਾ, ਕੋਈ ਬ੍ਰੇਕੇਜ ਨਹੀਂ ਹੈਗੀ, ਕੁਝ ਨਹੀਂ ਹੈਗਾ ਇਹਦੇ ਵਿੱਚ, ਤਾਂ ਆਪਾਂ ਇਹਦੇ ਉੱਪਰ ਟੈਂਪਰੇਚਰ ਰੱਖਾਂਗੇ ਇੱਕ ਸੌ ਅੱਸੀ, ਇੱਕ ਸੌ ਅੱਸੀ ਡਿਗਰੀ, ਇੱਕ ਸੌ ਅੱਸੀ, ਠੀਕ ਹੈ ਜੀ। ਜੇ ਅਗਰ ਥੋੜਾ ਥਿਕ ਹੇਅਰ ਹੋਊਗਾ ਇਹਦੇ ਨਾਲੋਂ ਤਾਂ ਤੁਸੀਂ ਆਰਾਮ ਨਾਲ ਦੋ ਸੌ ਦੋ ਸੌ ਵੀਹ ਡਿਗਰੀ ਤੇ ਕੰਮ ਕਰ ਸਕਦੇ ਹੋਗੇ, ਠੀਕ ਹੈ ਜੀ। ਚਲੋ ਆਪਾਂ ਸਟਾਰਟ ਕਰਦੇ ਹਾਂ ਕ੍ਰਿੰਪਿੰਗ। ਹਾਂਜੀ, ਦੇਖੋ ਰਜੇ, ਐਦਾਂ ਆਪਾਂ ਨੇ ਲੈਣਾ ਹੁੰਦਾਗਾ ਹਾਫ ਇੰਚ ਦਾ ਸੈਕਸ਼ਨ, ਠੀਕ ਹੈ। ਹਲਕਾ ਜਿਹਾ ਆਪਣੇ ਹੈਂਡ ਦੇ ਵਿੱਚ ਆਪਾਂ ਨੇ ਇੱਦਾਂ ਪਕੜ ਲੈਣਾ ਵਾਲਾਂ ਨੂੰ। ਕ੍ਰਿੰਪਰ ਔਨ ਕਰ ਲਿਆ ਇੱਕ ਸੌ ਅੱਸੀ ਡਿਗਰੀ ਤੇ ਮੈਨੇ, ਤੇ ਇੱਦਾਂ ਆਪਾਂ ਨੇ ਥੋੜਾ ਸਕੈਲਪ ਤੋਂ ਧਿਆਨ ਦੇ ਨਾਲ ਦਬਾ ਦੇਣਾ, ਇੱਦਾਂ ਦਬਾਉਣਾ। ਦੇਖੋ, ਜਦੋਂ ਦਬਾ ਰਹੇ ਹਾਂ ਵਿੱਚ ਇੱਦਾਂ ਲਾਈਨਿੰਗ ਕ੍ਰੀਏਟ ਹੋ ਜਾਣਗੀਆਂ ਔਰ ਵਾਲਾਂ ਦੇ ਵਿੱਚ ਬਹੁਤ ਅੱਛਾ ਬਾਉਂਸ ਆਊਗਾ। ਜੇ ਆਪਾਂ ਚਾਹੀਏ ਵੀ ਆਪਣੀ ਲਾਈਨਿੰਗ ਇਹ ਦਿਖਣ ਨਾ ਆਪਣੇ ਵਾਲਾਂ ਦੇ ਵਿੱਚ, ਪਰ ਕ੍ਰਿੰਪਿੰਗ ਵੀ ਹੋ ਜੇ, ਜਦੋਂ ਇੱਕ ਵਾਰ ਆਪਣੀ ਕ੍ਰਿੰਪਿੰਗ ਸਾਰੀ ਹੋ ਜਾਵੇ ਡਨ, ਤਾਂ ਆਪਾਂ ਵਾਲਾਂ ਨੂੰ ਇੱਕ ਦੋ ਵਾਰ ਕੌਮ ਕਰ ਲਓ ਅੱਛੀ ਤਰ੍ਹਾਂ, ਤਾਂ ਆਪਣੀ ਜਿਹੜੀ ਇਹ ਲਾਈਨਿੰਗ ਹੈ ਇਹ ਘਟ ਜੂਗੀ ਤੇ ਵਾਲਾਂ ਦੇ ਵਿੱਚ ਬਾਉਂਸ ਰਹਿ ਜੂਗਾ।
ਹਾਂਜੀ, ਦੇਖੋ ਆਪਾਂ ਪਹੁੰਚ ਗਏ ਕ੍ਰਿੰਪਿੰਗ ਕਰਦੇ ਕਰਦੇ ਕਰਾਊਨ ਪੋਰਸ਼ਨ ਦੇ ਵਿੱਚ। ਕਰਾਊਨ ਜਦੋਂ ਇਹ ਵਾਲੇ ਕਰਾਊਨ ਵਾਲੇ ਏਰੀਏ ਤੇ ਆਪਾਂ ਆਉਂਦੇ ਆ ਨਾ, ਜਿਹੜੀ ਆਪਣੀ ਰੂਟ ਹੁੰਦੀ ਹੈ ਇਹ ਥੋੜੀ ਉੱਪਰ ਨੂੰ ਜਾ ਕੇ ਆਪਾਂ ਸਟ੍ਰੇਟ ਕਰਨੀ ਹੁੰਦੀ ਹੈ। ਐਦਾਂ ਦੇਖੋ, ਜਿੱਥੇ ਵਾਲ ਖਿੱਚ ਕੇ ਬਿਲਕੁਲ ਸਿੱਧਾ ਹੁੰਦਾ ਹੈਗਾ, ਨੱਬੇ ਡਿਗਰੀ ਬਣਦੀ ਹੈ, ਉੱਥੇ ਹੀ ਆਪਾਂ ਨੇ ਕ੍ਰਿੰਪ ਕਰਨਾ ਵਾਲ ਨੂੰ। ਆਇਰਨ ਵੀ ਤੁਸੀਂ ਇਦਾਂ ਹੀ ਕਰਨੀ ਹੈ ਕਰਾਊਨ ਏਰੀਏ ਦੀ, ਬਿਲਕੁਲ ਸਟ੍ਰੇਟ ਰੱਖ ਕੇ ਐਦਾਂ ਐਦਾਂ ਕਰਕੇ ਨੀਚੇ ਲੈ ਜਾਓ। ਇਹ ਆਪਾਂ ਨੇ ਐਦਾਂ ਐਦਾਂ ਕਰਕੇ ਬਾਉਂਸ ਦੇ ਕੇ ਨੀਚੇ ਲਿਆਉਣਾ, ਆਰਾਮ ਨਾਲ ਲਿਆਉਣਾ। ਦੇਖੋ ਇਹ ਪਤਲੇ ਵਾਲ ਨੇ ਕਿੰਨੇ ਅੱਛੇ ਬਾਉਂਸੀ ਹੋ ਗਏ ਜੀ। ਹੁਣ ਆਪਾਂ ਪਹੁੰਚ ਗਏ ਰਜੇ ਈਅਰ ਟੂ ਈਅਰ ਸੈਕਸ਼ਨ ਦੇ ਵਿੱਚ। ਇਹਨੂੰ ਈਅਰ ਟੂ ਈਅਰ ਆਪਾਂ ਕਰਨਾ ਹੁੰਦਾ ਐਵੇਂ ਸਾਈਡ ਤੋਂ, ਜਿੱਦਾਂ ਆਪਾਂ ਆਇਰਨ ਕਰਦੇ ਹਾਂ ਸੇਮ ਹੀ ਪ੍ਰੋਸੀਜਰ ਹੁੰਦਾ ਹੈਗਾ ਆਇਰਨ ਦੀ ਤਰ੍ਹਾਂ ਹੀ। ਸਟੈਪ ਆਪਾਂ ਉੱਦਾਂ ਹੀ ਲੈਣੇ ਨੇਗੇ ਜਿਹੜੀ ਸੈਕਸ਼ਨਿੰਗ ਕਰਨੀ ਹੈ। ਰੂਟ ਨੂੰ ਬਿਲਕੁਲ ਸਿੱਧਾ ਰੱਖਣਾ ਹੈਗਾ, ਆਰਾਮ ਨਾਲ ਕਰਿੰਪ ਕਰ ਦੇਣਾ ਦਬਾ। ਹਾਂਜੀ, ਕ੍ਰਿੰਪਿੰਗ ਕਰਨ ਨਾਲ ਦੇਖੋ ਕਿੰਨਾ ਅੱਛਾ ਆਪਣੇ ਵਾਲਾਂ ਦੇ ਵਿੱਚ ਬਾਉਂਸ ਆ ਗਿਆ। ਐਵੇਂ ਲੱਗ ਰਹੇ ਨੇ ਜਿਵੇਂ ਬਹੁਤ ਜ਼ਿਆਦਾ ਹੈਵੀ ਹੇਅਰਸ ਨੇ। ਇਹਨਾਂ ਨੂੰ ਜਦੋਂ ਆਪਾਂ ਇੱਕ ਤੋਂ ਦੋ ਵਾਰ ਕੌਮ ਕਰ ਦਿੰਦੇ ਹਾਂ ਤਾਂ ਜਿਹੜੇ ਵੇਵਸ ਵਿੱਚ ਬਣ ਜਾਂਦੀਆਂ ਨਾ ਵੱਟਾਂ ਜਿਹੀਆਂ, ਤਾਂ ਉਹ ਠੀਕ ਹੋ ਜਾਂਦੀਆਂ ਨੇ। ਹਾਂਜੀ, ਹੁਣ ਆਪਾਂ ਕਰਨੀ ਹੈ ਇਹਨਾਂ ਦੇ ਵਾਲਾਂ ਦੇ ਵਿੱਚ ਇੱਕ ਬਰੇਡ ਬਣਾਉਣੀ ਹੈ, ਬਟ ਫਿਰ ਵੀ ਮੈਂ ਤੁਹਾਨੂੰ ਥੋੜ੍ਹਾ ਜਿਹਾ ਫਰੰਟ ਵੇਰੀਏਸ਼ਨ ਵੀ ਸਟਾਰਟ ਕਰਾ ਲੈਂਦੀ ਹਾਂ ਨਾਲ ਨਾਲ। ਆਪਾਂ ਫਰੰਟ ਤੇ ਬਣਾਵਾਂਗੇ ਸਿੰਪਲ ਫਰੈਂਚ ਬਰੇਡ, ਠੀਕ ਹੈ। ਤੁਹਾਨੂੰ ਥੋੜ੍ਹਾ ਉਹਦੇ ਬਾਰੇ ਵੀ ਪਤਾ ਲੱਗ ਜਾਊਗਾ ਵੀ ਆਪਾਂ ਫਰੈਂਚ ਬਰੇਡ ਫਰੰਟ ਤੇ ਕਿੱਦਾਂ ਬਣਾਉਂਦੇ ਹਾਂ। ਦੇਖੋ ਆਪਾਂ ਇੱਕ ਸੈਕਸ਼ਨ ਲਵਾਂਗੇ, ਨਾਰਮਲ ਜਿਵੇਂ ਆਪਾਂ ਗੁੱਤ ਬਣਾਉਂਦੇ ਹਾਂ ਉਸ ਤਰ੍ਹਾਂ ਤਿੰਨ ਵਲ ਪਾਵਾਂਗੇ ਇਹਦੇ ਅੰਦਰ। ਇੱਦਾਂ ਤਿੰਨ ਵਲ ਲੈ ਲਾਂਗੇ, ਦੇਖੋ ਇੱਦਾਂ ਤਿੰਨ ਸਟ੍ਰੈਂਡਸ ਲੈ ਲਾਂਗੇ। ਜਿਹੜੀ ਫਸਟ ਵਾਲੀ ਹੈ ਉਹ ਸੈਕਿੰਡ ਦੇ ਉੱਪਰ ਰੱਖਾਂਗੇ, ਜਿਹੜੀ ਥਰਡ ਹੈ ਉਹ ਦੋਨਾਂ ਦੇ ਵਿਚਕਾਰ ਆ ਜਾਊਗੀ ਸੈਂਟਰ 'ਚ, ਠੀਕ ਹੈ। ਜਿਵੇਂ ਨਾਰਮਲ ਆਪਾਂ ਪੁੱਠੀ ਗੁੱਤ ਕਰਦੇ ਹਾਂ ਉਹ ਚੀਜ਼। ਦੇਖੋ ਇਹ ਆਪਣਾ ਪਹਿਲਾ ਵਲ ਬਣ ਗਿਆ। ਹੁਣ ਆਪਾਂ ਜਦੋਂ ਇਹ ਸੈਕਿੰਡ ਵਾਲਾ ਗੁੰਦਣ ਲੱਗਾਂਗੇ, ਇਹਨੂੰ ਗ੍ਰਿਪ ਬਣਾ ਲਾਂਗੇ। ਗ੍ਰਿਪ ਬਣਾਉਣ ਤੋਂ ਬਾਅਦ ਜਿਹੜਾ ਸੈਕਿੰਡ ਸੈਕਸ਼ਨ ਚੱਕਾਂਗੇ ਉਹ ਆਪਾਂ ਸੈਂਟਰ 'ਚ ਪਾ ਲਾਂਗੇ, ਨੇੜੇ ਕਰਕੇ। ਦੇਖੋ ਬੇਟੇ, ਇੱਦਾਂ ਆਪਾਂ ਨੇ ਜਿਹੜਾ ਵਲ ਗੁੰਦਣਾ ਹੁੰਦਾ ਨਾ, ਉਸੇ ਗੁੰਦਣ ਵਾਲੇ ਵਲ ਦੇ ਵਿੱਚ ਆਪਾਂ ਨੇ ਆਪਣਾ ਜਿਹੜਾ ਨਵਾਂ ਸੈਕਸ਼ਨ ਲੈਣਾ ਗਾ ਉਹ ਸੈਂਟਰ 'ਚ ਰੱਖ ਲੈਣਾ। ਸੈਂਟਰ 'ਚ ਰੱਖ ਕੇ ਸੈਂਟਰ 'ਚ ਰੱਖ ਲਿਆ ਔਰ ਸਾਈਡ ਵਾਲੇ ਨਾਲ ਇੱਦਾਂ ਗੁੰਦਤਾ। ਫਸਟ ਸੈਕਸ਼ਨ ਫੇਰ ਤੋਂ ਲਿਆ, ਸੈਂਟਰ 'ਚ ਰੱਖ ਲਿਆ, ਇਹਦੇ ਵਿੱਚ ਆਪਾਂ ਨੇ ਇੱਕ ਸਟੈਪ ਲਿਆ ਔਰ ਸੈਂਟਰ 'ਚ ਰੱਖ ਲਿਆ ਔਰ ਲਾਸਟ ਵਾਲੇ ਨਾਲ ਗੁੰਦ ਲਿਆ। ਫੇਰ ਤੋਂ ਆਪਾਂ ਪਹਿਲਾ ਸਟੈਪ ਰੱਖ ਲਿਆ, ਆਪਣਾ ਨਵਾਂ ਸੈਕਸ਼ਨ ਲਿਆ, ਉਹਨੂੰ ਸੈਂਟਰ 'ਚ ਰੱਖਤਾ, ਸਾਈਡ ਵਾਲੇ ਨਾਲ ਗੁੰਦ ਲਿਆ। ਇੱਦਾਂ ਹੀ ਆਪਣੀ ਫਰੈਂਚ ਬਰੇਡ ਤਿਆਰ ਹੋ ਗਈ। ਅਗਰ ਤੁਸੀਂ ਇੱਦਾਂ ਫਰੈਂਚ ਬਰੇਡ ਬਣਾ ਕੇ, ਕਈ ਵਾਰ ਤੁਸੀਂ ਸੋਚਦੇ ਹੋ ਨਾ ਵੀ ਪਤਾ ਨਹੀਂ ਕਈਆਂ ਦੇ ਪਿੰਸ ਨਹੀਂ ਲੱਗੇ ਹੁੰਦੇ, ਓਪਨ ਹੇਅਰਸ ਰੱਖੇ ਹੁੰਦੇ ਆ, ਥੋੜ੍ਹਾ ਮੈਂ ਤੁਹਾਨੂੰ ਉਹ ਵੀ ਦੱਸ ਦਿੰਦੀ ਹਾਂ ਵੀ ਉਹ ਕਿੱਦਾਂ ਕਰਦੇ ਆ। ਜਿੱਦਾਂ ਆਪਣੀ ਚੋਟੀ ਤਿਆਰ ਕਰ ਲਈ ਆਪਾਂ ਨੇ। ਹਾਂਜੀ, ਕਈ ਵਾਰ ਤੁਸੀਂ ਕਈਆਂ ਦੇ ਓਪਨ ਸਟਾਈਲ ਕੀਤਾ ਹੁੰਦਾ, ਇੱਦਾਂ ਓਪਨ ਹੇਅਰਸ ਰੱਖੇ ਹੁੰਦੇ ਨੇ, ਜਿਵੇਂ ਇਹ ਚਾਹਣ ਤਾਂ ਦੇਖੋ ਕਿੰਨਾ ਅੱਛੇ ਲੈਂਥ ਵੀ ਲੱਗ ਰਹੀ ਹੈ, ਬਾਉਂਸ ਵੀ ਹੈ ਬਾਲਾਂ 'ਚ। ਚਾਹਣ ਤਾਂ ਇਹ ਕਿਤੇ ਜਾਣਾ ਕਿਸੇ ਫੰਕਸ਼ਨ 'ਚ, ਅਗਰ ਲੂਜ਼ ਹੇਅਰ ਰੱਖਣੇ ਨੇ, ਇੱਦਾਂ ਲੂਜ਼ ਹੇਅਰ ਵੀ ਰੱਖ ਸਕਦੇ ਨੇ। ਲੂਜ਼ ਹੇਅਰ ਰੱਖੇ ਨੇ, ਅੱਗੇ ਆਪਾਂ ਬਰੇਡਸ ਬਣਾਈਆਂ ਨੇ, ਇਹ ਛੁਪਾਉਣ ਵਾਸਤੇ ਆਪਾਂ ਨੇ ਇਹਨਾਂ ਦੇ ਬਾਲਾਂ ਦੇ ਨੀਚੇ ਹੀ ਇਹਨਾਂ ਨੂੰ ਦੋਨਾਂ ਬਰੇਡਸ ਨੂੰ ਇਕੱਠੀ ਕਰਕੇ ਇੱਥੇ ਆਪਾਂ ਰਬੜ ਲਗਾ ਦੇਣੀ ਹੈ। ਇਹ ਵਾਲੇ ਪੁਆਇੰਟ ਤੇ ਰਬੜ ਲੱਗ ਜੂਗੀ, ਉਹਦੇ ਉੱਪਰ ਬਾਲ ਆ ਜਾਣਗੇ ਇੱਦਾਂ। ਬਿਲਕੁਲ ਵੀ ਕੋਈ ਪਿੰਨ ਨਹੀਂ ਲਗਾਉਣ ਦੀ ਜ਼ਰੂਰਤ, ਕੁਝ ਵੀ ਕਰਨ ਦੀ ਜ਼ਰੂਰਤ ਨਹੀਂ, ਠੀਕ ਹੈ। ਇਹ ਮੈਂ ਇੱਕ ਛੋਟਾ ਜਿਹਾ ਤੁਹਾਨੂੰ ਟ੍ਰਿਕ ਦਿੱਤਾ ਗਾ, ਤੁਸੀਂ ਇੱਦਾਂ ਕਰ ਸਕਦੇ ਹੋ। ਕੋਈ ਵੀ ਫਰੰਟ ਸਟਾਈਲਿੰਗ ਕਰੋ, ਉਹਦੀ ਜਿਹੜੀ ਬਰੇਡ ਬਣਾਉਂਗੇ ਜਾਂ ਬਚੇ ਹੋਏ ਵਾਲ ਹੋਣਗੇ, ਉਹਨਾਂ ਨੂੰ ਤੁਸੀਂ ਬੜੇ ਵਾਲੇ ਵਾਲਾਂ ਦੇ ਨੀਚੇ ਇੱਦਾਂ ਇੱਥੇ ਰਬੜ ਲਗਾ ਦਿਓ। ਦੇਖੋ ਬੇਟੇ, ਹੁਣ ਆਪਾਂ ਬਣਾ ਰਹੇ ਹਾਂਗੇ ਚਾਰ ਲੜੀ ਗੁੱਤ। ਪਹਿਲਾਂ ਮੈਂ ਸਭ ਤੋਂ ਪਹਿਲਾਂ ਤੁਹਾਨੂੰ ਸਿਖਾਈ ਟੂ ਬਰੇਡ। ਟੂ ਬਰੇਡ ਦਾ ਆਪਾਂ ਨੇ ਬਰੇਡ ਵੀ ਬਣਾਈ, ਉਹਦਾ ਜੂੜਾ ਵੀ ਬਣਾਇਆ। ਫਿਰ ਆਪਾਂ ਬਣਾਈ ਥ੍ਰੀ ਬਰੇਡ, ਉਹਦਾ ਵੀ ਆਪਾਂ ਨੇ ਤੁਹਾਨੂੰ ਜੂੜਾ ਵੀ ਸਿਖਾਇਆ ਤੇ ਬਰੇਡ ਬਣਾਉਣੀ ਵੀ ਸਿਖਾਈ। ਤੇ ਅੱਜ ਆਪਾਂ ਕਰਾਂਗੇ ਫੋਰ ਬਰੇਡ, ਠੀਕ ਹੈ। ਇੱਦਾਂ ਆਪਾਂ ਨੇ ਚਾਰ ਸਟ੍ਰੈਂਡਸ ਬਣਾ ਲੈਣੇ ਨੇ, one two three and four. ਦੋ ਇੱਧਰ ਹੈਂਡਲ ਕਰ ਲਓ, ਦੋ ਇੱਧਰ ਕਰ ਲਓ, ਠੀਕ ਹੈ। ਕੁਛ ਨਹੀਂ ਕਰਨਾ, ਕੋਈ ਔਖਾ ਨਹੀਂ, ਬਿਲਕੁਲ ਸੌਖਾ ਹੈ। ਨੋਰਮਲ ਆਪਾਂ ਪੁੱਠੀ ਗੁੱਤ ਕਰਦੇ ਹਾਂ ਨਾ, ਜਿਵੇਂ ਪਹਿਲਾ ਵੱਲ ਇੱਦਾਂ ਰੱਖੋ, ਤੀਜਾ ਵੱਲ ਇਹਦੇ ਅੰਦਰ, ਆਹ ਤਾਂ ਬਣ ਗਈ ਆਪਣੀ ਪੁੱਠੀ ਗੁੱਤ। ਜਿਹੜਾ ਲਾਸਟ ਵਾਲਾ ਸੈਕਸ਼ਨ ਆਪਣੇ ਕੋਲ ਬਚਿਆ, ਉਹਨੂੰ ਆਪਾਂ ਨੀਚੋਂ ਦੀ ਟਰਨ ਲੈ ਲਾਂਗੇ, ਠੀਕ ਹੈ। ਗ੍ਰਿਪ ਬਣਾ ਲਓ ਨੋਰਮਲ, ਜਿਵੇਂ ਪੁੱਠੀ ਗੁੱਤ ਕਰਦੇ ਹਾਂ ਪੁੱਠੀ ਗੁੱਤ ਕਰੋ ਤਿੰਨ ਲੜਾਂ ਦੀ ਪਹਿਲਿਆਂ ਦੀ, ਜਿਹੜਾ ਸਭ ਤੋਂ ਲਾਸਟ ਵਾਲਾ ਉਹਨੂੰ ਨੀਚੋਂ ਦੀ ਕੱਢ ਲਓ। ਫੇਰ ਤੋਂ ਆਪਾਂ ਤਿੰਨ ਲੜੀ ਗੁੱਤ ਕਰੋ ਪੁੱਠੇ ਵਾਲੀ, ਔਰ ਸਭ ਤੋਂ ਲਾਸਟ ਵਾਲਾ ਅੰਦਰੋਂ ਦੀ ਕੱਢ ਲਓ। ਦੇਖੋ ਬੇਟੇ, ਇਹਨੂੰ ਮੈਂ ਹਲਕਾ ਹਲਕਾ ਨਾ ਫੈਲਾ ਲਿਆ ਵਾਲਾਂ ਨੂੰ, ਥੋੜ੍ਹੀ ਆਪਾਂ ਆਪਣੀ ਬਰੇਡ ਨੂੰ ਚੌੜਾ ਕਰ ਲਿਆ। ਇਸੇ ਬਰੇਡ ਨੂੰ ਚੌੜਾ ਕਰਕੇ ਨੋਰਮਲੀ ਆਪਾਂ ਇੱਦਾਂ ਟਰਨ ਲੈ ਲਾਂਗੇ।
ਬਸ ਇੱਦਾਂ ਇਹਨੂੰ ਘੁਮਾ ਕੇ ਲਿਆਏ। ਜਿਹੜੇ ਆਪਣੇ ਨੀਚੇ ਵਾਲੇ ਵਾਲ ਨੇ, ਲਾਸਟ ਵਾਲੇ, ਉਹ ਆਪਾਂ ਇਹਦੇ ਅੰਦਰ ਕਰ ਦਾਂਗੇ। ਬਹੁਤ ਹੀ ਅੱਛਾ ਪਿਆਰਾ ਜਿਹਾ ਇੱਕ ਬਨ ਬਣ ਜੂਗਾ ਆਪਣਾ। ਹੇਅਰ ਪਿਨ ਲਗਾਉਣ ਦੀ ਆਪਾਂ ਕੋਈ ਵੀ ਕੰਜੂਸੀ ਨਹੀਂ ਕਰਨੀ ਹੈਗੀ। ਅੱਛੀ ਤਰ੍ਹਾਂ ਹੇਅਰ ਪਿਨ ਲਗਾਉਣੇ ਨੇ। ਜੇ ਤੁਸੀਂ ਸਟਾਈਲਿੰਗ ਕਰਕੇ ਕਿਸੇ ਨੂੰ ਕਿਸੇ ਫੰਕਸ਼ਨ ਲਈ ਰੈਡੀ ਕਰ ਰਹੇ ਹੋ ਤਾਂ ਸਪਰੇਅ ਜ਼ਰੂਰ ਕਰਿਓ, ਤਾਂ ਕਿ ਅੱਛੀ ਤਰ੍ਹਾਂ ਸਟੇ ਰਹੇ ਸਟਾਈਲ। ਦੇਖੋ ਕਿੰਨੀ ਪਿਆਰੀ ਲੁੱਕ ਬਣੀ ਹੈ। ਇਹ ਤੁਸੀਂ ਕਿਸੇ ਸਾੜੀ ਨਾਲ, ਗਾਊਨ ਨਾਲ ਇੱਦਾਂ ਡਾਊਨ ਬਨ ਬਣਾ ਸਕਦੇ ਹੋ। ਡੈਕੋਰੇਟ ਤੁਸੀਂ ਆਪਦੀ ਮਰਜ਼ੀ ਨਾਲ ਕੁਝ ਵੀ ਲਗਾਓ, ਛੋਟੀ ਛੋਟੀ ਪਿੰਸ ਲਗਾ ਲਓ। ਹਾਂਜੀ, ਦੇਖੋ ਕਿੰਨਾ ਬਿਊਟੀਫੁਲ do ਬਣਿਆ ਆਪਣਾ। ਬਿਲਕੁਲ ਸਿੰਪਲ ਜਿਹੀ ਆਪਾਂ ਗੁੱਤ ਬਣਾਈ ਸੀ, ਉਸੇ ਤੋਂ ਆਪਾਂ ਨੇ ਜੂੜਾ ਬਣਾਤਾ। ਡੈਕੋਰੇਸ਼ਨ ਤੁਸੀਂ ਆਪਣੇ ਹਿਸਾਬ ਨਾਲ ਕਰ ਲਓ, ਪਿੰਸ ਲਗਾਓ, ਕੋਈ ਫਲਾਵਰ ਲਗਾਓ, ਚਾਹੇ ਟਿਆਰਾ ਲਗਾਓ। ਹਾਂਜੀ, ਤੁਹਾਨੂੰ ਮੇਰਾ ਅੱਜ ਦਾ ਜਿਹੜਾ ਹੇਅਰ ਸਟਾਈਲ ਹੈ ਉਹ ਕਿੱਦਾਂ ਦਾ ਲੱਗਿਆ, ਮੇਰਾ ਸਿਖਾਉਣ ਦਾ ਤਰੀਕਾ ਤੁਹਾਨੂੰ ਕਿੱਦਾਂ ਦਾ ਲੱਗਿਆ, ਮੈਨੂੰ ਕਮੈਂਟ ਕਰਕੇ ਤੁਸੀਂ ਜ਼ਰੂਰ ਦੱਸਿਓ। ਮੇਰੇ ਚੈਨਲ ਨੂੰ ਤੁਸੀਂ ਖੂਬ ਪਿਆਰ ਦਿਓ, ਸਬਸਕ੍ਰਾਈਬ ਕਰਿਓ, ਲਾਈਕ ਕਰਿਓ, ਸ਼ੇਅਰ ਕਰਿਓ। ਧੰਨਵਾਦ ਜੀ।